ਜੀ, ਅੱਜ ਆਪਾਂ ਤੁਹਾਨੂੰ ਫੁਲਕਾਰੀ ਦੇ ਕੁਛ ਡਿਜ਼ਾਈਨ ਜਿਹੜੇ ਆ ਦੁਬਾਰਾ ਤੋਂ ਦੱਸਾਂਗੇ। ਤੇ ਕਾਫੀ ਟਾਈਮ ਹੋ ਗਿਆ ਆਪਾਂ ਨੇ ਜਿਹੜੀ ਵੀਡੀਓ ਨਹੀਂ ਪਾਈ ਹੈਗੀ, ਤੇ ਆਪਾਂ ਅੱਜ ਦੁਬਾਰਾ ਵੀਡੀਓ ਪਾਉਣ ਲੱਗੇ ਆ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਵੀ ਧਾਗਾ ਆਪਾਂ ਕਿਸ ਤਰ੍ਹਾਂ ਪਾਉਣਾ। ਪਹਿਲਾਂ ਸਿੰਗਲ ਧਾਗਾ ਹੀ ਲੈ ਲਓ ਇਸ ਤਰ੍ਹਾਂ, ਤੇ ਆਹ ਵਾਲੇ ਦੋਨਾਂ ਸਿਰਿਆਂ ਨੂੰ ਇੱਦਾਂ ਇਕੱਠਾ ਕਰ ਲਓ। ਫਿਰ ਇਹ ਜਿਹੜਾ ਬੰਦ ਸਾਈਡ ਇੱਧਰ ਆ ਜਾਏਗੀ ਤੇ ਆਹ ਵਾਲਾ ਆਪਾਂ ਸੂਈ ਦੇ ਵਿੱਚ ਪਾਉਣਾ। ਇਸ ਤਰ੍ਹਾਂ ਜਿਹੜਾ ਆਪਾਂ ਇਹ ਪਾ ਲੈਣਾ ਤੇ ਇਸੇ ਨਾਲ ਜਿਹੜੀ ਆ ਬੰਦ ਸਾਈਡ ਜਿਹੜਾ ਇਹਨੂੰ ਗੱਠ ਲੱਗੂਗੀ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ, ਸਟਾਰਟ ਕਰਦੇ ਹਾਂ। ਪਹਿਲਾਂ ਇੱਕ ਵਾਰੀ ਤੁਹਾਨੂੰ ਸਮਝਾ ਦਈਏ ਵੀ ਇਹ ਜਿਹੜੇ ਮੈਂ ਡਿਜ਼ਾਈਨ ਬਣਾਏ, ਇਹ ਬਣਨੇ ਕਿੱਦਾਂ ਹੈ ਤੇ ਕੀ ਕੀ ਯੂਜ਼ ਹੈ ਇਹਨਾਂ ਦਾ। ਜਿੱਦਾਂ ਕਿ ਆਪਾਂ ਇਹ ਵਾਲਾ ਡਿਜ਼ਾਈਨ ਦੇਖ ਰਹੇ ਹਾਂ, ਲੰਬੀ ਜਿਹੜੀ ਇਹਦੇ 'ਚ ਫੱਟੀ ਬਣੀ ਆ, ਪਰ ਜਿਹੜੇ ਇਹਨਾਂ ਦੇ ਸਿਰੇ ਨੇ ਉੱਥੋਂ ਇਹ ਥੋੜ੍ਹੀ ਤਿਰਛੀ ਆ। ਜਿਹੜੀ ਇਹ ਤਿਰਛੀ ਹੈ, ਇਸੇ ਨੇ ਇਹਨੂੰ ਤਿਰਛਾ ਲੈ ਕੇ ਜਾਣਾ ਇਸ ਤਰ੍ਹਾਂ। ਇਹ ਵਾਲੇ ਡਿਜ਼ਾਈਨ ਨੂੰ ਇੱਦਾਂ ਤਿਰਛਾ ਇਹ ਜਿਹੜਾ ਬਣਦਾ ਜਾਏਗਾ। ਫਿਰ ਇੱਥੋਂ ਫਿਰ ਇਹ ਇਸ ਤਰ੍ਹਾਂ ਜਿਹੜਾ ਤਿਰਛਾ ਹੀ ਬਣਦਾ ਆਏਗਾ, ਇਸ ਤਰ੍ਹਾਂ ਤੀਰ ਦੀ ਤਰ੍ਹਾਂ। ਕਿਉਂਕਿ ਇਹ ਵਾਲਾ ਜਿਹੜੀ ਲਾਈਨਾਂ ਨੇ, ਲਾਈਨ ਦੇ ਵਿੱਚ ਜਿਹੜਾ ਵੀ ਇਹ ਡਿਜ਼ਾਈਨ ਕ੍ਰੀਏਟ ਹੋਇਆ ਇਹ ਇੰਨਾ ਕੁ ਕਢਾਈ ਦਾ, ਇਹ ਹਰ ਇੱਕ ਫੁਲਕਾਰੀ ਦੀ ਬੂਟੀ ਦੇ ਵਿੱਚ ਆਉਂਦਾ। ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਇਹ ਵਾਲੇ ਫੁੱਲ ਦੇ ਵਿੱਚ ਵੀ ਇਹ ਛੋਟਾ ਹੈ ਇੱਥੋਂ, ਤੇ ਜਿਹੜਾ ਇਹ ਵਾਲਾ ਫੁੱਲ ਆ ਇਹਦੇ ਵਿੱਚ ਵੀ ਹੈਗਾ ਇਹ ਇੱਥੋਂ ਤੇ ਇੱਥੋਂ। ਇਸੇ ਤੋਂ ਹੀ ਅੱਗੇ ਜਿਹੜੇ ਫੁੱਲ ਬਣਦੇ ਆ। ਜੇ ਤੁਹਾਨੂੰ ਇਹ ਵਾਲਾ ਬਣਾਉਣਾ ਆ ਗਿਆ ਤਾਂ ਤੁਸੀਂ ਆਹ ਵਾਲੀ ਬੂਟੀ ਵੀ ਪੂਰੀ ਬਣਾ ਸਕਦੇ ਹੋ, ਇਹ ਵੀ ਬਣਾ ਸਕਦੇ ਹੋ। ਇਹਨੂੰ ਆਪਾਂ ਚਾਰ ਹਿੱਸਿਆਂ ਵਿੱਚ ਡਿਵਾਈਡ ਕਰਕੇ ਇਹ ਵਾਲੇ ਫੁੱਲ ਨੂੰ ਪੂਰਾ ਕਰ ਸਕਦੇ ਹਾਂ। ਇਹ ਫੁੱਲ ਆਹ ਬਣਿਆ ਹੋਇਆ, ਆਹ ਵਾਲੇ ਇਹਦੇ ਕੋਰਨਰ ਨੇ ਉਹ। ਤੇ ਇਹ ਛੋਟਾ ਜਿਹਨੂੰ ਆਪਾਂ ਸਟਾਰ ਬੂਟੀ ਕਹਿ ਦਿੰਦੇ ਹਾਂ, ਇਹ ਛੋਟੀ ਸਟਾਰ ਬੂਟੀ ਹੈ, ਇਹ ਵੱਡੀ ਸਟਾਰ ਬੂਟੀ ਆ। ਤੇ ਜਿਹੜੀਆਂ ਆਹ ਵਾਲੀ ਇਹਦੀਆਂ ਪੱਤੀਆਂ ਨੇ, ਇਹਨਾਂ ਨੂੰ ਭਰਨ ਦੇ ਤਰੀਕੇ ਅਲੱਗ-ਅਲੱਗ ਨੇ। ਦੋ ਤਰ੍ਹਾਂ ਨਾਲ ਜਿਹੜੀ ਇਹ ਭਰੀ ਜਾਂਦੀ ਆ। ਇੱਕ ਤਾਂ ਇਹ ਜਿਹੜੀ ਆ ਸਿੰਪਲ ਭਰੀ ਜਾਂਦੀ ਆ ਇਸ ਤਰ੍ਹਾਂ, ਤੇ ਜਿਹੜੀ ਆਹ ਵਾਲੀ ਆ ਇਹਨੂੰ ਆਪਾਂ ਚਿਰਮੀ ਭਰਦੇ ਆ ਇਸ ਤਰ੍ਹਾਂ। ਤੇ ਆਪਾਂ ਜ਼ਿਆਦਾ ਟਾਈਮ ਨਾ ਖਰਾਬ ਕਰੀਏ, ਆਪਾਂ ਤੁਹਾਨੂੰ ਇਹਨੂੰ ਸਟਾਰਟ ਕਰਕੇ ਦਿਖਾਉਂਦੇ ਹਾਂ। ਅੱਜ ਆਪਾਂ ਤੁਹਾਨੂੰ ਦੋ ਤਰ੍ਹਾਂ ਦੇ ਜਿਹੜੇ ਦੋ ਤਰ੍ਹਾਂ ਜਾਂ ਤਿੰਨ ਤਰ੍ਹਾਂ ਦੇ ਇਹਦੇ ਵਿੱਚ ਟਾਂਕੇ ਦੱਸਾਂਗੇ। ਪਹਿਲਾਂ ਆਪਾਂ ਤੁਹਾਨੂੰ ਥ੍ਰੈਡ ਸੂਈ ਦੇ ਵਿੱਚ ਲਾਣਾ ਦੱਸਿਆ, ਤੇ ਇਹਦੇ ਵਿੱਚੋਂ ਆਪਾਂ ਇਹਨੂੰ ਇਸ ਤਰ੍ਹਾਂ ਕੱਢ ਲੈਣਾ ਤੇ ਇੱਥੋਂ ਸਟਾਰਟ ਕਰਨਾ। ਇਹ ਜਿਹੜੇ ਆਪਾਂ ਕੱਪੜੇ ਧਾਗੇ ਚੱਕਣੇ ਆ ਕੱਪੜੇ ਦੇ, ਇਹ ਆਪਾਂ ਤਿੰਨ ਜਾਂ ਦੋ ਹੀ ਰੇਸ਼ੇ ਚੱਕਣੇ ਹੁੰਦੇ, ਇਸ ਤੋਂ ਜ਼ਿਆਦਾ ਨਹੀਂ ਚੱਕਣੇ ਹੁੰਦੇ ਇਸ ਤਰ੍ਹਾਂ।
ਤੁਸੀਂ ਅਗਰ ਸਟਾਰਟਿੰਗ ਤੋਂ ਸਟਾਰਟ ਕਰੋਗੇ ਇਹਨੂੰ, ਤਾਂ ਤੁਸੀਂ ਇਸੇ ਲਾਈਨ ਦੇ ਵਿੱਚ ਬਣਾ ਕੇ ਦੇਖਿਓ। ਪੂਰਾ ਫੁੱਲ ਬਣਾਉਣ ਦੀ ਪਹਿਲਾਂ ਜ਼ਰੂਰਤ ਨਹੀਂ, ਪਹਿਲਾਂ ਤੁਸੀਂ ਇਹਨੂੰ ਸਿੱਧੀ ਲਾਈਨ ਦੇ ਵਿੱਚ ਹੀ ਡਰਾਅ ਕਰਕੇ ਬਣਾਇਓ, ਫਿਰ ਤੁਹਾਨੂੰ ਜਿਹੜਾ ਇਹ ਚੰਗੀ ਤਰ੍ਹਾਂ ਸਮਝ ਲੱਗੂਗਾ। ਕਈ ਵਾਰੀ ਇਹਨੂੰ ਬਣਾਉਂਦੇ ਬਣਾਉਂਦੇ ਇਹ ਬੂਟੀ ਸਿੱਧੀ ਹੋ ਜਾਂਦੀ ਆ। ਜਦੋਂ ਇਹ ਸਿੱਧਾ ਹੋ ਜਾਂਦਾ ਨਾ ਟਾਂਕਾ, ਉਦੋਂ ਇਹ ਸਹੀ ਨਹੀਂ ਚੱਲਦਾ ਹੈਗਾ, ਤਾਂ ਇਹ ਹਮੇਸ਼ਾ ਤਿਰਛਾ ਹੀ ਰਹਿੰਦਾ। ਇਸ ਟਾਂਕੇ ਨੂੰ ਵੀ ਆਪਾਂ ਫੁਲਕਾਰੀ ਦੇ ਵਿੱਚ ਦੋ ਤਰ੍ਹਾਂ ਨਾਲ ਕੱਢਦੇ ਹਾਂ। ਇੱਕ ਆਪਾਂ ਤੁਹਾਨੂੰ ਦਿਖਾ ਹੀ ਰਹੇ ਹਾਂ ਅਤੇ ਇੱਕ ਜਿਹੜਾ ਇਹਨੂੰ ਗਿਣ ਕੇ ਧਾਗਿਆਂ ਨੂੰ ਚੱਕ ਕੇ ਬਣਦਾ ਏ। ਪੁਰਾਣੇ ਟਾਈਮ ਦੇ ਵਿੱਚ ਕੋਈ ਟਰੇਸ ਵਗੈਰਾ ਨਹੀਂ ਹੁੰਦੀ ਸੀ। ਉਦੋਂ ਜਿਹੜੀਆਂ ਲੇਡੀਜ਼ ਨੇ ਇਸ ਕੱਪੜੇ ਦੇ ਰੇਸ਼ਿਆਂ ਨੂੰ ਹੀ ਗਿਣ ਕੇ ਮਤਲਬ ਕਿ ਡਿਜ਼ਾਈਨ ਨੂੰ ਪੂਰਾ ਕਰਦੀਆਂ ਸੀ। ਇਸ ਤਰ੍ਹਾਂ ਹੁਣ ਆਪਾਂ ਉੱਪਰ ਨੂੰ ਜਾਣਾ ਇਹ ਇੱਦਾਂ। ਇਸ ਤਰ੍ਹਾਂ ਜਿਹੜਾ ਇਹ ਕੋਸ਼ਿਸ਼ ਕਰੋ ਕਿ ਇਹ ਸਿੱਧਾ ਰਹੇ ਇਸ ਤਰ੍ਹਾਂ, ਮਤਲਬ ਕਿ ਇਸ ਤਰ੍ਹਾਂ ਸਿੱਧਾ, ਇਸ ਤਰ੍ਹਾਂ ਨਹੀਂ ਟੇਢਾ। ਇਹ ਜਿਹੜਾ ਪੱਟ ਦਾ ਧਾਗਾ ਹੁੰਦਾ, ਥੋੜ੍ਹੇ ਇਹਦੇ ਰੇਸ਼ੇ ਜ਼ਿਆਦਾ ਹੁੰਦੀਆਂ, ਇਹ ਥੋੜ੍ਹਾ ਜਿਹਾ ਉਲਝ ਜਾਂਦਾ ਹੈ, ਇਹਨੂੰ ਧਿਆਨ ਨਾਲ ਥੋੜ੍ਹਾ ਯੂਜ਼ ਕਰਨਾ ਹੁੰਦਾ। ਇਸ ਤਰ੍ਹਾਂ ਹੁਣ ਤੁਸੀਂ ਇੱਥੇ ਸਿੰਪਲ ਜਿਹੜੀ ਹੈ ਨੋਟ ਇਸ ਤਰ੍ਹਾਂ ਲਗਾ ਲਓ, ਜੇ ਤੁਸੀਂ ਪੱਕਾ ਕਰਨਾ। ਇਸ ਤਰ੍ਹਾਂ ਇੱਥੇ ਲੱਗ ਗਈ ਹੈ, ਇਹ ਦਿਖੂਗੀ ਨਹੀਂ ਬਿਲਕੁਲ ਵੀ। ਅਤੇ ਜਿਹੜਾ ਧਾਗਾ ਏ ਉਹਨੂੰ ਅੰਡਰਗਰਾਊਂਡ ਇਸ ਤਰ੍ਹਾਂ ਲੈ ਕੇ ਆਉਣਾ, ਇਸ ਤਰ੍ਹਾਂ, ਅਤੇ ਇੱਥੋਂ ਹਲਕਾ ਜਿਹਾ ਇੱਕ ਕੱਚਾ ਸਟਿਚ ਚੱਕਣਾ ਅਤੇ ਫਿਰ ਬੈਕ ਕਰਕੇ ਇਹਨੂੰ ਕੱਢ ਦੇਣਾ। ਇੱਥੋਂ ਆਪਾਂ ਇਹਨੂੰ ਕੱਟ ਦੇਣਾ, ਇੱਥੋਂ ਕੱਟਾਂਗੇ ਆਪਾਂ ਇਹਨੂੰ। ਅਤੇ ਤੁਹਾਨੂੰ ਇਹਦੀ ਬੈਕ ਸਾਈਡ ਵੀ ਮੈਂ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਕੋਈ ਇਹਦੀ ਜਿਹੜੀ ਹੈ ਨੋਟ ਨਹੀਂ ਲੱਗਦੀ। ਅਤੇ ਆਪਾਂ ਇਹਨਾਂ ਨੂੰ ਧਾਗਿਆਂ ਨੂੰ ਕੱਟਾਂਗੇ ਇਕੱਠੇ। ਉਸ ਤੋਂ ਬਾਅਦ ਤੁਹਾਨੂੰ ਮੈਂ ਇਹਨਾਂ ਦੋਨਾਂ ਦਾ ਜਿਹੜਾ ਬਣਾਉਣ ਦਾ ਜਿਹੜਾ ਤੁਹਾਨੂੰ ਅੰਤਰ ਦੱਸਦੀ ਵੀ ਕੀ ਕੀ ਇਹਦੇ 'ਚ ਫਰਕ ਆ, ਡਿਫਰੈਂਟ ਆ।
ਇਹਦੇ 'ਚ ਜਿਹੜਾ ਆਪਾਂ ਧਾਗਾ ਤੁਹਾਨੂੰ ਹੋਰ ਤਰੀਕੇ ਨਾਲ ਦੱਸਾਂਗੇ, ਸਿੰਗਲ ਪਾ ਰਹੇ ਹਾਂ ਆਪਾਂ। ਇਹ ਆਪਾਂ ਕਾਫੀ ਤਰ੍ਹਾਂ ਦੇ ਨਾਲ ਆਪਾਂ ਜਿਹੜੀਆਂ ਨੋਟ ਆਪਾਂ ਜਿਹੜੀ ਦਿਖੇ ਨਾ ਆਪਾਂ ਉਹ ਬਣਾਉਂਦੇ ਹਾਂ। ਪਹਿਲਾਂ ਤੁਹਾਨੂੰ ਦੂਜੀ ਲੋਟ ਦੱਸੀ ਆ, ਹੁਣ ਜਿਹੜੀ ਇਹ ਦੋਨੇ ਸਿਰੇ ਨੂੰ ਇਸ ਤਰ੍ਹਾਂ ਇਕੱਠਾ ਕਰ ਲਿਆ ਆਪਾਂ। ਤੇ ਹੁਣ ਆਪਾਂ ਇੱਥੋਂ ਇਹਨੂੰ ਜਿਹੜਾ ਇਸ ਬੂਟੀ ਨੂੰ ਚਾਹੇ ਤੁਸੀਂ ਇੱਥੋਂ ਸਟਾਰਟ ਕਰ ਲਓ, ਚਾਹੇ ਇੱਥੋਂ ਕਰ ਲਓ, ਉਹਦੇ ਵਿੱਚ ਕੋਈ ਚੱਕਰ ਨਹੀਂ। ਇਸ ਤਰ੍ਹਾਂ ਜਿਹੜੀ ਆਪਾਂ ਇਹ ਨੋਟ ਲਗਾਵਾਂਗੇ। ਇਹ ਜਿਹੜੇ ਆਪਾਂ ਰੇਸ਼ੇ ਚੱਕ ਲਏ ਚਾਰ, ਇਹਨਾਂ ਨੂੰ ਹਾਫ ਕਰ ਲਾਂਗੇ। ਦੁਬਾਰਾ ਫੇਰ ਇਹਦੇ ਵਿੱਚ ਦੀ ਆਪਾਂ ਇੱਕ ਵਾਰੀ ਕ੍ਰੋਸ ਕਰ ਲਾਂਗੇ ਇਸ ਤਰ੍ਹਾਂ, ਤਾਂ ਕਿ ਇਹ ਪੱਕੀ ਹੋਊਗੀ। ਜਿਹੜਾ ਇਹ ਵਾਲਾ ਆਪਣਾ ਥ੍ਰੈਡ ਦਿਖ ਰਿਹਾ, ਇਹਨੂੰ ਆਪਾਂ ਵਿੱਚ ਹੀ ਆਪਾਂ ਕਵਰ ਕਰ ਲਾਂਗੇ। ਅੱਜ ਅਸੀਂ ਜਿਹੜੀ ਵੀਡੀਓ ਬਿਨਾਂ ਸਟੈਂਡ ਤੋਂ ਬਣਾਈ ਆ, ਸਟੈਂਡ ਦੀ ਥੋੜ੍ਹੀ ਜਿਹੀ ਪ੍ਰੋਬਲਮ ਸੀ, ਉਹਦੀ ਨਟ ਟੁੱਟ ਗਈ ਸੀ, ਫੋਨ ਦੀ ਸੈਟਿੰਗ ਨਹੀਂ ਆ ਰਹੀ ਸੀ, ਅਤੇ ਅੱਜ ਆਪਾਂ ਬਿਨਾਂ ਸਟੈਂਡ ਤੋਂ ਹੀ ਬਣਾਈ ਆ ਇਹ।
ਚਾਹ ਦੇ ਦੇ ਬਈ, ਕੱਲ ਮੈਂ ਕਿਹੜਾ ਫੇਰ ਭਗਾ ਲਿਆ ਆਪ ਤਾਂ ਪੀਤੀ ਹੋਈ ਆ।
ਇਸ ਤਰ੍ਹਾਂ ਉਹਦੇ ਨਾਲ ਇਹ ਜਿਹੜਾ ਵਿੱਚ ਕਵਰ ਹੋ ਗਿਆ। ਅਤੇ ਆਪਾਂ ਤੁਹਾਨੂੰ ਇਹਦੀ ਬੈਕ ਵੀ ਦਿਖਾਵਾਂਗੇ।
ਕੁਝ ਨਹੀਂ ਬੋਲਿਆ। ਬਸ ਇਹ ਲਿਆਏ ਸੀ। ਮੈਂ ਵੀ ਇੱਕ ਨੇ ਸਾਡੀ ਤੂੜੀ ਲਿਆਏ ਸੀ ਕੱਖ।
ਇਹਦਾ ਹਾਫ ਹਿੱਸਾ ਬਣ ਗਿਆ, ਆਪਾਂ ਤੁਹਾਨੂੰ ਬੈਕ ਤੋਂ ਦਿਖਾਉਂਦੇ ਹਾਂ ਇਹਨੂੰ।
ਖਾ ਕੇ ਤਿਆਰ ਕਰ ਲਿਓ, ਦਾਣਾ ਦਵਾ ਦਾਂਗੇ ਦੋ ਤਿੰਨ।
ਅਤੇ ਹੁਣ ਆਪਾਂ ਇਹਨੂੰ ਸੇਮ ਇੱਦਾਂ ਹੀ ਬਣੂਗਾ ਇਹ ਵੀ।
ਵੀ ਉਹ ਦਵਾ ਦਾਂਗੇ।
ਇਹਨੂੰ ਆਪਾਂ ਫਟਾਫਟ ਕਰ ਦਈਏ ਕਵਰ, ਫਿਰ ਤੁਹਾਨੂੰ ਦੂਸਰਾ ਮੈਥਡ ਆਪਾਂ ਸਮਝਾਵਾਂਗੇ। ਇਹਨੂੰ ਮੈਂ ਥੋੜ੍ਹਾ ਲੰਬੀਆਂ ਸਟਿਚ ਲਾ ਕੇ ਜਲਦੀ ਕਵਰ ਕਰਤਾ ਤਾਂ ਕਿ ਜਿਹੜਾ ਆਪਣਾ ਟਾਈਮ ਬਚਿਆ ਰਹੇ। ਹੁਣ ਮੈਂ ਇਹਦੀ ਜਿਹੜੀ ਨੋਟਸ ਆ ਇੱਥੋਂ ਹੀ ਡਬਲ ਰਾਊਂਡ ਕਰਕੇ ਇਹਨੂੰ ਅਤੇ ਇੱਥੋਂ ਧਾਗਾ ਆਪਾਂ ਜਿਹੜਾ ਕੱਢ ਲੈਣਾ।
ਉਹ ਫੋਨ ਆ ਕੀ ਜੀ।
ਤੇ ਇੱਥੋਂ ਇੱਕ ਸਟਿਚ ਚੱਕ ਕੇ ਦੁਬਾਰਾ ਫੇਰ ਆਪਾਂ ਇਹਨੂੰ ਇੱਥੋਂ ਕੱਢ ਲੈਣਾ, ਇੱਥੋਂ ਕੱਟ ਦੇਣਾ ਇਹਨੂੰ ਆਪਾਂ। ਕਟਰ ਮੈਂ ਭੁੱਲ ਗਈ ਲਿਆਉਣਾ, ਤੇ ਮੈਂ ਬਾਅਦ ਚੋਂ ਕੱਟਾਂਗੀ ਇਹ ਧਾਗਾ। ਤੇ ਹੁਣ ਆਪਾਂ ਆਹ ਵਾਲੀ ਤੁਹਾਨੂੰ ਜਿਹੜੀ ਆ ਦੱਸਦੇ ਹਾਂ, ਇਹ ਆਪਾਂ ਤੁਹਾਨੂੰ ਗੱਠ ਲਾ ਕੇ ਦੱਸਾਂਗੇ। ਇਹਨੂੰ ਆਪਾਂ ਇੱਥੋਂ ਸਟਾਰਟ ਕਰਾਂਗੇ ਤੇ ਇਹ ਇਸ ਤਰ੍ਹਾਂ ਬਣੇਗੀ। ਇਹ ਵੀ ਸ਼ੇਪ 'ਚ ਇੱਦਾਂ ਬਣੂਗੀ। ਇਹ ਜਿਹੜੀ ਜ਼ਿਆਦਾਤਰ ਬੂਟੀ ਸਪਰੇਅ ਦੇ ਕੰਮ ਆਉਂਦੀ ਹੈ, ਜਿੱਦਾਂ ਆਪਾਂ ਪੱਲਾ ਬਣਾ ਲਿਆ ਉਹਦੇ ਵਿੱਚ ਪਾ ਲਈਆਂ, ਅਤੇ ਦੁਪੱਟਾ ਬਣਾ ਲਿਆ ਉਹਦੇ ਵਿੱਚ ਬਣਾ ਲਈਆਂ। ਇਹ ਮਤਲਬ ਸਪਰੇਅ ਦੇ ਕੰਮ ਹੀ ਆਉਂਦੀ ਹੈ ਇਹ, ਜਾਂ ਇਹ ਬਾਰਡਰ ਵੇਲ 'ਚ ਕੰਮ ਆਉਂਦੀ ਹੈ ਇਸ ਤਰ੍ਹਾਂ। ਇਹ ਨੋਟਸ ਵਾਲਾ, ਇਹਦੀ ਨੋਟਸ ਇਹੀ ਆ। ਅਤੇ ਇਹਨੂੰ ਵੀ ਆਪਾਂ ਜਿਹੜਾ ਗੁੰਮ ਹੀ ਕੱਢਾਂਗੇ ਇੱਥੋਂ ਇਸ ਤਰ੍ਹਾਂ। ਡਬਲ ਕਰ ਦਿਆ ਕਰੋ ਤਾਂ ਕਿ ਇਹ ਨਿਕਲੇ ਨਾ। ਦੋ ਵਾਰ ਜਿਹੜਾ ਇਹਨੂੰ ਅੰਦਰੋਂ ਦੀ ਕੱਢ ਲਿਆ ਕਰੋ, ਧਾਗਾ ਨੀਚੇ ਨਹੀਂ ਦਿਖਣਾ ਚਾਹੀਦਾ ਇੱਥੇ। ਇਹ ਸੀ ਇਹਨਾਂ ਦੋਨਾਂ ਦਾ ਫਰਕ। ਅਤੇ ਇਹਦੇ ਵਿੱਚ ਵੀ ਆਪਾਂ ਇਹਨੂੰ ਇਸ ਤਰ੍ਹਾਂ ਬਣਾ ਸਕਦੇ ਹਾਂ ਪੂਰਾ ਕਰਕੇ, ਅਤੇ ਇਹ ਵਾਲੇ ਨੂੰ ਵੀ ਆਪਾਂ ਹਾਫ ਚੀਰਮਾ ਵੀ ਬਣਾ ਸਕਦੇ ਹਾਂ। ਇਹ ਦੋਨਾਂ ਤਰੀਕਿਆਂ ਨਾਲ ਇਸ ਬੂਟੀ ਨੂੰ ਆਪਾਂ ਫਿਲ ਕਰ ਸਕਦੇ ਹਾਂ। ਠੀਕ ਹੈ ਜੀ। ਅਤੇ ਇਹ ਹੈਗੀ ਆ ਗੋਲ ਬੂਟੀ। ਇਹ ਵੀ ਗੋਲ ਬੂਟੀ ਹੈ ਜਿਹੜੀ ਫੁਲਕਾਰੀ ਦੇ ਵਿੱਚ ਪੈਂਦੀ ਹੈ, ਜਿਹੜੀ ਰਨਿੰਗ ਸਟਿਚ ਵਾਲੀ ਫੁਲਕਾਰੀ ਹੁੰਦੀ ਹੈ ਕੱਚੇ ਟਾਂਕੇ ਦੀ, ਇਹ ਉਹਦੇ ਸੈਂਟਰ ਦੇ ਵਿੱਚ ਦੁਪੱਟੇ 'ਚ ਬਣਦੀਆਂ ਨੇ। ਅਤੇ ਇਸ ਬੂਟੀ ਦੀ ਵੀ ਮੈਨੂੰ ਕਈ ਵਾਰੀ ਕਾਲ ਆਈ ਆ, ਅਤੇ ਆਪਾਂ ਇਹ ਵੀ ਤੁਹਾਨੂੰ ਦੱਸਦੇ ਹਾਂ। ਇਹ ਸਿੰਪਲ ਹੀ ਬਟਨ ਦੀ ਤਰ੍ਹਾਂ ਬਣਦੀ ਹੈ। ਇਹ ਦੋ ਤਰ੍ਹਾਂ ਨਾਲ ਬਣ ਜਾਂਦੀ ਹੈ। ਜੇ ਆਪਾਂ ਦੋਨੋਂ ਪਾਸੇ ਦਿਖਾਣੀ ਆ ਫਿਰ ਇਹ ਡਬਲ ਕ੍ਰੋਸ ਹੁੰਦੀ ਹੈ, ਜੇ ਆਪਾਂ ਇੱਕ ਸਾਈਡ ਦਿਖਾਣੀ ਆ ਫਿਰ ਇਹ ਉੱਪਰੋਂ। ਆਪਾਂ ਤੁਹਾਨੂੰ ਇੱਕ ਸਾਈਡ ਤੋਂ ਇਹ ਦਿਖਾ ਰਹੇ ਹਾਂ। ਇਹਦੇ ਵਿੱਚ ਕੁਛ ਨਹੀਂ ਕਰਨਾ ਆਪਾਂ, ਸਿਰਫ ਸਟਿਚ ਨੂੰ ਇਕੱਠਾ ਕਰਨਾ ਸੈਂਟਰ ਦੇ ਵਿੱਚ।
ਇਹ ਫੁਲਕਾਰੀ ਦੁਪੱਟਿਆਂ ਦੇ ਜਿਹੜੇ ਵਿੱਚ ਪਾਈ ਹੁੰਦੀ ਹੈ ਇਹ ਬੂਟੀ, ਸਪਰੇਅ ਦਾ ਕੰਮ ਲਿਆ ਜਾਂਦਾ ਇਸ ਬੂਟੀ ਤੋਂ, ਤੁਸੀਂ ਦੇਖ ਸਕਦੇ ਹੋ। ਤੇ ਇਹ ਵੀ ਆਪਾਂ ਇੱਥੋਂ ਇਸ ਤਰ੍ਹਾਂ ਹੀ ਕੱਢਣੀ ਹੈ। ਤੇ ਆਪਾਂ ਤੁਹਾਨੂੰ ਇਹਦੀ ਬੈਕ ਸਾਈਡ ਦਿਖਾਉਂਦੇ ਹਾਂ। ਇਹਦੀ ਬੈਕ ਸਾਈਡ ਆਪਾਂ ਕਿਉਂਕਿ ਨੋਟ ਲਾਈ ਸੀ ਇਹਦੇ 'ਚ, ਵਿਦਆਊਟ ਨੋਟ ਵੀ ਆਪਾਂ ਕਰ ਸਕਦੇ, ਜਿੱਦਾਂ ਆਪਾਂ ਇਹ ਵਾਲੀਆਂ ਬਣਾਈਆਂ ਨੇ। ਤੇ ਇਹਨੂੰ ਵੀ ਆਪਾਂ ਇੱਥੇ ਕੱਟਾਂਗੇ। ਤੁਹਾਨੂੰ ਇਹ ਜਿਹੜੇ ਡਿਜ਼ਾਈਨ ਆ ਬਣਾਉਣ ਵਿੱਚ ਕਿਸ ਤਰ੍ਹਾਂ ਲੱਗੇ, ਸਮਝ ਲੱਗੀ ਆ, ਪਲੀਜ਼ ਦੱਸਿਓ, ਕਿਉਂਕਿ ਇਹਨਾਂ ਨੂੰ ਸੌਰੀ ਭਰਨ ਦਾ ਜਿਹੜਾ ਤਰੀਕਾ ਏ ਦੋ ਤਰ੍ਹਾਂ ਨਾਲ ਆਪਾਂ ਇਹਨੂੰ ਭਰ ਸਕਦੇ ਹਾਂ ਇਹ ਵਾਲੇ ਡਿਜ਼ਾਈਨ ਨੂੰ। ਤੇ ਇਸ ਤਰ੍ਹਾਂ ਕਰਕੇ ਜਿੱਦਾਂ ਆਪਾਂ ਇਹ ਬਣਾਇਆ, ਤੇ ਇਹ ਵਾਲੇ ਡਿਜ਼ਾਈਨ ਨੂੰ ਇਸ ਤਰ੍ਹਾਂ ਕਰਕੇ ਵੀ ਭਰ ਸਕਦੇ ਹਾਂ। ਤੇ ਇਹ ਵਾਲੇ ਡਿਜ਼ਾਈਨ ਦੀ ਆਪਾਂ ਤੁਹਾਨੂੰ ਕੱਲ੍ਹ ਵੀਡੀਓ ਪਾਵਾਂਗੇ, ਇਹਨੂੰ ਕਿਸ ਤਰ੍ਹਾਂ ਭਰਿਆ ਜਾਂਦਾ ਹੈ। ਇਹ ਗੋਲ ਬੂਟੀ ਦਾ ਵੀ ਅੱਜ ਕੱਲ੍ਹ ਫੁਲਕਾਰੀਆਂ ਦੇ ਵਿੱਚ ਬਹੁਤ ਟਰੈਂਡ ਆ, ਦੁਪੱਟਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਇਹ ਪਾਈ ਜਾਂਦੀ ਆ। ਇਹਦੀ ਆਪਾਂ ਤੁਹਾਨੂੰ ਕੱਲ੍ਹ ਵੀਡੀਓ ਸ਼ੇਅਰ ਕਰਾਂਗੇ ਇਸ ਬੂਟੀ ਦੀ। ਫਿਲਹਾਲ ਜਿਹੜੇ ਨਵੇਂ ਸਿੱਖਣ ਵਾਲੇ ਨੇ ਉਹਨਾਂ ਲਈ ਇਹ ਦੱਸਣਾ ਜ਼ਰੂਰੀ ਸੀ ਕਿ ਇਸ ਬੂਟੀ ਨੂੰ ਆਪਾਂ ਮਤਲਬ ਕਿ ਡੰਡੀ ਨੂੰ ਆਪਾਂ ਫੁਲਕਾਰੀ ਦੇ ਵਿੱਚ ਕਿਸ ਤਰ੍ਹਾਂ ਯੂਜ਼ ਕਰ ਸਕਦੇ ਹਾਂ, ਕਿਉਂਕਿ ਸਾਰੀ ਜਿਹੜੀ ਫੁਲਕਾਰੀ ਦੇ ਸਟਿਚ ਨੇ ਇਸੇ ਡੰਡੀ ਤੋਂ ਹੀ ਸ਼ੁਰੂ ਹੁੰਦੀ ਹੈ। ਇਹ ਡੰਡੀ ਹੀ ਸਾਰਿਆਂ ਦੇ ਵਿੱਚ ਯੂਜ਼ ਹੁੰਦੀ ਹੈ। ਮੈਂ ਦੁਬਾਰਾ ਤੋਂ ਫੇਰ ਤੁਹਾਨੂੰ ਦਿਖਾ ਦਿੰਦੀ ਹਾਂ। ਜਿਹੜੀ ਆਹ ਵਾਲੀ ਚੀਜ਼ ਆ, ਇਹ ਤਿਰਛੀ ਆ, ਇਹ ਹਰ ਇੱਕ ਫੁਲਕਾਰੀ ਦੇ ਫੁੱਲ ਵਿੱਚ ਹੁੰਦੀ ਆ। ਇੱਥੇ ਵੀ ਮੈਂ ਤੁਹਾਨੂੰ ਦਿਖਾ ਦਾਂਗੀ, ਇਹ ਤਿਰਛੀ ਹੀ ਹੈ, ਸਾਰੇ ਕਿਤੇ ਇਹ ਤਿਰਛੀ ਹੀ ਹੁੰਦੀ ਆ। ਤੇ ਇਸੇ ਤੋਂ ਸਾਰੀਆਂ ਜਿਹੜੀਆਂ ਫੁਲਕਾਰੀ ਦੀਆਂ ਬੂਟੀਆਂ ਤਿਆਰ ਹੁੰਦੀਆਂ ਨੇ, ਇਹਨਾਂ ਹੀ ਡੰਡੀਆਂ ਤੋਂ। ਜੇ ਤੁਸੀਂ ਇਹਨਾਂ ਡੰਡੀਆਂ ਨੂੰ ਸਿੰਪਲ ਇਸ ਤਰ੍ਹਾਂ ਬਣਾਉਣਾ ਸਿੱਖ ਲਓ ਤਾਂ ਤੁਸੀਂ ਫੁੱਲ ਨੂੰ ਵੀ ਬਣਾ ਸਕਦੇ ਹੋ। ਤੇ ਜਿਹੜੀਆਂ ਸਟਾਰ ਬੂਟੀਆਂ ਸਿੰਗਲ ਹੁੰਦੀਆਂ ਨੇ, ਸਪਰੇਅ ਵਾਲੀ ਛੋਟੀਆਂ ਹੁੰਦੀਆਂ ਨੇ, ਉਹਨੂੰ ਆਪਾਂ ਦੋ ਤਰੀਕੇ ਨਾਲ ਭਰ ਸਕਦੇ ਹਾਂ। ਇਹ ਸੀ ਜਿਹੜਾ ਹਾਫ ਵਾਲਾ ਆਪਾਂ ਕਰਕੇ ਭਰਿਆ ਸੀ, ਇਹ ਜਿਹੜਾ ਆਪਾਂ ਇਸ ਤਰ੍ਹਾਂ ਡਬਲ ਕਰਕੇ ਭਰਿਆ ਸੀ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਪਲੀਜ਼ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। Thank you, ਸਤਿ ਸ਼੍ਰੀ ਅਕਾਲ।